ਦੇਸ਼ਾਂ ਵਿਦੇਸ਼ਾਂ ਵਸਦੀ ਸਾਧ ਸੰਗਤ ਨੂੰ ਸਿੱਖ ਪਰਿਵਾਰ ਸੇਵਾ ਸੋਸਾਇਟੀ ਪੱਟੀ ਮੋੜ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਨਾ ਕੁਦਰਤੀ ਗੁਰਦੁਆਰਾ ਸਾਹਿਬ ਤੋਂ ਘਰ ਨੂੰ ਜਾ ਰਹੇ ਸੀ ਤੇ ਭੈਣ ਵਿਚਾਰੀ ਗੁਰਦੁਆਰਾ ਸਾਹਿਬ ਬੈਠੀ ਸੀ ਤੇ ਇਹਦਾ ਮਨ ਬੜਾ ਉਦਾਸ ਸੀ, ਚਿਹਰਾ ਸਾਨੂੰ ਬੜਾ ਇਹਦਾ ਉਦਾਸ ਦਿਸਿਆ ਸਾਨੂੰ। ਤੇ ਮੈਂ ਕੁਦਰਤੀ ਨੂੰ ਭੈਣ ਨੂੰ ਪੁੱਛਿਆ ਕਿ ਭੈਣ, ਤੂੰ ਇੰਨੀ ਉਦਾਸ ਕਿਉਂ, ਕੀ ਚੱਕਰ ਆ? ਤੇ ਇਹਦੇ ਅੱਖਾਂ 'ਚ ਭੈਣ ਦੇ ਹੰਝੂ ਆ ਗਏ। ਫਿਰ ਇਹਨੂੰ ਸਾਰੀ ਕਹਾਣੀ ਪੁੱਛੀ, ਫਿਰ ਇਹਨੇ ਦੱਸੀ ਸਾਰੀ ਘਰ ਦੀ, ਕਿਵੇਂ ਮੇਰੇ ਘਰ ਦੇ ਹਾਲਾਤ ਆ, ਕਿਵੇਂ ਮੇਰੇ ਘਰ ਦਾ ਗੁਜ਼ਾਰਾ ਚੱਲਦਾ, ਕਿੰਨੇ ਮੇਰੇ ਧੀਆਂ ਪੁੱਤ ਆ। ਇਹ ਭੈਣ ਅਗਰਪੁਰੇ ਪਿੰਡ ਦੀ ਰਹਿਣ ਵਾਲੀ ਹੈ ਤੇ ਵਿਆਹੀ ਭੈਣ ਹੈਗੀ ਆ ਭੱਗੂਪੁਰ। ਘਰ ਵਾਲਾ ਦਾ ਮਰ ਚੁੱਕਾ ਹੈ, ਹੁਣ ਆਪਣੇ ਪੇਕੇ ਘਰ ਅਗਰਪੁਰੇ ਵਿੱਚ ਰਹਿੰਦੀ ਹੈ। ਚਾਰ ਭੈਣ ਦੀਆਂ ਧੀਆਂ ਤੇ ਇੱਕ ਇਹਦਾ ਛੋਟਾ ਜਿਹਾ ਬੇਟਾ ਵਾ ਤੇ ਕੋਈ ਵੀ ਇਹਦਾ ਕਿਰਤ ਦਾ ਜਿਹੜਾ ਸਾਧਨ ਨਹੀਂ ਹੈਗਾ। ਅਸੀਂ ਫਿਰ ਸਾਰੇ ਆਪਣੇ ਮੈਂਬਰਾਂ ਦੇ ਨਾਲ ਸਲਾਹ ਕਰਕੇ ਵਿਚਾਰ ਬਣਾਈ। ਪਹਿਲਾਂ ਤਾਂ ਭੈਣ ਦਾ ਟੈਸਟ ਕਰਵਾਇਆ ਉੱਥੋਂ। ਟੈਸਟ ਕਰਾਉਣ ਤੋਂ ਬਾਅਦ ਫਿਰ ਡਾਕਟਰ ਛੀਨੇ ਤੋਂ ਇਹਦੀ ਦਵਾਈ ਲੈ ਕੇ ਆਏ ਹਾਂ। ਸ਼ੂਗਰ ਇਹਦੀ 500 ਦੇ ਕਰੀਬ ਸ਼ੂਗਰ ਆਈ ਹੈ ਤੇ ਡਾਕਟਰ ਛੀਨੇ ਵੱਲੋਂ ਵੀ ਭੈਣ ਨੂੰ ਭਰੋਸਾ ਦਵਾਇਆ ਕਿ ਹੁਣ ਤੂੰ ਦਵਾਈ ਲੈ ਕੇ ਚੱਲੀ ਆ, ਉਸ ਤੋਂ ਬਾਅਦ ਲਗਾਤਾਰ ਤੂੰ ਦਵਾਈ ਖਾਣੀ ਆ, ਡਾਕਟਰ ਛੀਨੇ ਵੱਲੋਂ ਜਿਹੜਾ ਫ੍ਰੀ ਇਲਾਜ ਦਾ ਕੀਤਾ ਜਾਊਗਾ। ਅਸੀਂ ਡਾਕਟਰ ਸਾਹਿਬ ਦਾ ਧੰਨਵਾਦ ਕਰਦੇ ਹਾਂ ਜਿਹੜਾ ਸਾਡਿਆਂ ਦਾ ਗਿਆਨ ਦਾ ਮਾਣ ਸਤਿਕਾਰ ਕਰਦੇ ਆ, ਇਸੇ ਤਰ੍ਹਾਂ ਸੇਵਾ ਕਰਦੇ ਰਹਿਣ। ਉਸ ਤੋਂ ਬਾਅਦ ਅਸੀਂ ਭੈਣ ਨੂੰ ਪੁੱਛਿਆ ਕਿ ਤੈਨੂੰ ਕੋਈ ਸੌਦੇ ਪੱਤੇ ਦੀ ਜ਼ਰੂਰਤ ਹੋਵੇ, ਤੇ ਭੈਣ ਨੇ ਆਪ ਹੀ ਫਿਰ ਉੱਥੇ ਸੌਦਾ ਜੋ ਲੋੜ ਸੀ ਉਹ ਕਰਿਆਨਾ ਸਟੋਰ ਤੇ ਲਿਖਾਇਆ ਵਾ। ਤੇ ਉਹ ਜਿੰਨੇ ਕੁ ਅਸੀਂ ਕਾਬਲ ਆ, ਜਿੰਨੇ ਕੁ ਅਸੀਂ ਸੇਵਾ ਕਰ ਸਕਦੇ ਸੀ, ਜਿੰਨੀ ਕੁ ਸਾਨੂੰ ਸਤਿਗੁਰ ਨੇ ਮੱਤ ਬਖਸ਼ੀ ਆ, ਆਪਣੀ ਮੱਤ ਦੇ ਅਨੁਸਾਰ ਹੀ ਓਨਾ ਕੁ ਜਿਹੜਾ ਭੈਣ ਨੂੰ ਸੌਦਾ ਲੈ ਕੇ ਦਿੱਤਾ, ਕਿਉਂਕਿ ਅਸੀਂ ਕੋਈ ਇੰਨੇ ਵੱਡੇ ਲੈਂਡਲਾਰਡ ਨਹੀਂ ਹੈਗੇ ਜਿਹੜੀ ਵੱਡੀ ਸੇਵਾ ਕਰ ਲਈਏ। ਇਹ ਸੰਗਤ ਦੇ ਸਹਿਯੋਗ ਦੇ ਨਾਲ ਹੀ ਚੱਲਦਾ ਵਾ। ਜਿਵੇਂ ਸਾਡਾ ਸੰਗਤ ਸਾਥ ਦੇ ਰਹੀ ਆ, ਉਵੇਂ ਉਵੇਂ ਹੀ ਸੇਵਾ ਨੂੰ ਜਿਹੜਾ ਅੱਗੇ ਵਧਾ ਰਹੇ ਆ। ਬਾਕੀ ਮੇਰੀ ਨਗਰ ਨੂੰ ਬੇਨਤੀ ਆ, ਅਸੀਂ ਜਿੱਥੇ ਗੁਰੂ ਘਰ 'ਚ ਸੇਵਾ ਕਰਦੇ ਆ, ਗੁਰੂ ਘਰ ਅਸੀਂ ਸੇਵਾ ਚੜ੍ਹਾਉਂਦੇ ਆ, ਏਸੀ ਚੜ੍ਹਾਉਂਦੇ ਆ, ਪੱਖੇ ਚੜ੍ਹਾਉਂਦੇ ਆ, ਹੋਰ ਅਲੱਗ-ਅਲੱਗ ਪ੍ਰਕਾਰ ਦੀਆਂ ਸੇਵਾ ਕਰਦੇ ਆ। ਸਾਡਾ ਸਿੱਖ ਹੋਣ ਨਾਤੇ ਸਾਡਾ ਫਰਜ਼ ਬਣਦਾ ਵਾ, ਧਰਮ ਦੀ ਸੇਵਾ ਕਰਨਾ ਫਰਜ਼ ਬਣਦਾ ਹੈ ਤੇ ਮਨੁੱਖਤਾ ਦੀ ਸੇਵਾ ਵੀ ਸਾਡਾ ਫਰਜ਼ ਹੈ ਕਿ ਅਸੀਂ ਆਪਾਂ ਦਸਵੰਧ ਕੱਢੀਏ ਕਮਾਈ ਦੇ ਵਿੱਚੋਂ, ਉਹ ਦਸਵੰਧ ਅਸੀਂ ਇਹੋ ਜਿਹੇ ਗਰੀਬ ਪਰਿਵਾਰਾਂ ਤੇ ਲਾਈਏ ਜਿਨ੍ਹਾਂ ਨੂੰ ਲੋੜ ਆ। ਬੱਚਿਆਂ ਨੂੰ ਕਿਤਾਬਾਂ ਲੈ ਕੇ ਦਈਏ, ਬੱਚਿਆਂ ਨੂੰ ਕੱਪੜੇ ਲੈ ਕੇ ਦਈਏ। ਹੁਣ ਬੱਚੇ ਕਈ ਮੇਰੇ ਲੱਗਦਾ ਕਿ ਇਹਨਾਂ ਕੋਲ ਕੱਪੜੇ ਪਾਉਣ ਨੂੰ ਹੈ ਨਹੀਂ ਗੇ। ਔਰ ਗੁੜੀਆ ਪਰਲੇ ਪਾਸੇ ਦੇਖੋ ਬਰਤਨ ਧੋ ਰਹੀ ਹੈ, ਉਹਨੇ ਨਾ ਹੀ ਕੋਈ ਕੱਪੜਾ ਪਾਉਣ ਦਾ ਹੋਊਗਾ ਤਾਂ ਹੀ ਉਹਨੇ ਵਿਚਾਰੀ ਨੇ ਕੋਈ ਕੱਪੜਾ ਵਲੇਟਿਆ ਆਪਣੇ ਉੱਪਰ। ਇਹੋ ਜਿਹੇ ਹਾਲਾਤ ਮਾੜੇ ਆ।
ਇਸ ਕਰਕੇ ਮੇਰੀ ਸੰਗਤ ਨੂੰ ਬੇਨਤੀ ਆ, ਨਗਰ ਨੂੰ ਬੇਨਤੀ ਆ ਕਿ ਜਿੱਥੇ ਅਸੀਂ ਹੋਰ ਸੇਵਾ ਕਰਦੇ ਹਾਂ, ਉੱਥੇ ਗਰੀਬ ਪਰਿਵਾਰਾਂ ਵਾਸਤੇ ਵੀ ਆਪਣਾ ਦਸਵੰਧ ਕੱਢੀਏ, ਇਹੋ ਜਿਹੇ ਗਰੀਬ ਪਰਿਵਾਰਾਂ ਤੇ ਲਾਈਏ, ਇਹਨਾਂ ਨੂੰ ਪੜ੍ਹਾਈ ਦਾ ਖਰਚਾ ਦਈਏ, ਬੱਚੇ ਪੜ੍ਹ ਜਾਣ, ਤਾਂ ਕਿ ਇਹਨਾਂ ਦਾ ਜਿਹੜਾ ਪਰਿਵਾਰ ਦਾ ਭਵਿੱਖ ਜਿਹੜਾ ਬਦਲੀ ਹੋ ਸਕੇ। ਦੂਸਰੀ, ਅਸੀਂ ਭੈਣ ਨੂੰ ਭਰੋਸਾ ਦਿਵਾਉਂਦੇ ਇਸ ਚੀਜ਼ ਦਾ ਕਿ ਜਦੋਂ ਵੀ ਸਾਡੀ ਕਿਤੇ ਲੋੜ ਹੋਵੇ, ਤੁਸੀਂ ਸਾਨੂੰ ਕਦੋਂ ਵੀ ਫੋਨ ਕਰੋਗੇ, ਅਸੀਂ ਤੁਹਾਡੇ ਕੋਲ ਹਾਜ਼ਰ ਹਾਂ। ਦਵਾਈ ਦਾ ਭੈਣ ਦਾ ਮਸਲਾ ਹੱਲ ਕਰਤਾ ਵਾ, ਦਵਾਈ ਭੈਣ ਲਗਾਤਾਰ ਖਾਊਗੀ। ਚਲੋ ਗੁਰੂ ਰਾਮਦਾਸ ਪਾਤਸ਼ਾਹ ਤੇ ਕਿਰਪਾ ਕਰੇ, ਇਹਦਾ ਪਰਿਵਾਰ ਜਿਹੜਾ ਸੁਖੀ ਵਸੇ। ਹੋਰ ਬਾਕੀ ਨਗਰ ਦੇ ਵੀ ਵੀਰ ਬੈਠੇ ਆ, ਇਹਨਾਂ ਨੂੰ ਬੇਨਤੀ ਕਰਦੇ ਆ ਕਿ ਇਹੋ ਜਿਹੇ ਗਰੀਬ ਪਰਿਵਾਰਾਂ ਦੀ ਬਾਂਹ ਫੜੋ। ਨਗਰ ਦੇ ਵਿੱਚ ਦੱਸੋ, ਕੋਈ ਗਰੀਬ ਪਰਿਵਾਰ ਤੰਗ ਆ ਤਾਂ ਉਹਦੀ ਆਵਾਜ਼ ਉਠਾਓ। ਅਸੀਂ ਆਵਾਜ਼ ਉਠਾਵਾਂਗੇ ਤਾਂ ਹੀ ਆ। ਜੇ ਭੈਣ ਅੱਜ ਨਾ ਬੋਲਦੀ ਤੇ ਅਸੀਂ ਕੋਲ ਦੀ ਲੰਘ ਜਾਣਾ ਸੀ। ਅਸੀਂ ਉਹਦਾ ਦਰਦ ਪੁੱਛਿਆ ਤਾਂ ਉਹਨੇ ਭੈਣ ਨੇ ਆਪਣਾ ਦਰਦ ਸਾਨੂੰ ਜਿਹੜਾ ਬਿਆਨ ਕੀਤਾ ਵਾ ਕਿ ਮੇਰਾ ਆਹ ਦਰਦ ਆ। ਪਰ ਜਿੰਨਾ ਚਿਰ ਅਸੀਂ ਕਿਸੇ ਨੂੰ ਪੁੱਛਾਂਗੇ ਨਾ, ਜਾ ਕੇ ਕਿਸੇ ਦੀ ਖਬਰ ਨਾ ਲਵਾਂਗੇ ਗਰੀਬ ਪਰਿਵਾਰ ਦੀ, ਤੇ ਅਸੀਂ ਕਹਾਂਗੇ ਉਹ ਮਰਦਾ ਤੇ ਮਰਦਾ ਰਵੇ। ਪਰ ਭਾਈ ਸਾਡੇ ਉੱਤੇ ਵੀ ਪਤਾ ਨਹੀਂ ਕਿੱਦਾਂ ਦੇ ਦਿਨ ਆਉਣੇ ਆ, ਸਾਡੇ ਤੇ ਹਾਲਾਤ ਕਿਸ ਤਰ੍ਹਾਂ ਦੇ ਆ ਸਕਦੇ, ਸਾਨੂੰ ਪਤਾ ਨਹੀਂ। ਇਹ ਸਾਡਾ ਕੋਈ ਪਿਛਲੇ ਕਰਮਾਂ ਦਾ ਲੈਣਾ ਦੇਣਾ ਵਾ। ਅਸੀਂ ਹੁਣ ਚੰਗੇ ਕਰਮ ਕਰਦੇ ਆ, ਅਸੀਂ ਕਹਿ ਦਿੰਦੇ ਮੈਂ ਕਿਹੜਾ ਆਪਣੀ ਜ਼ਿੰਦਗੀ 'ਚ ਮਾੜਾ ਕੀਤਾ ਵਾ, ਪਰ ਇਹ ਸਾਡੇ ਪਿਛਲੇ ਕਰਮਾਂ ਦਾ ਲੈਣਾ ਦੇਣਾ ਜਿਹੜਾ ਅਸੀਂ ਸਾਨੂੰ ਭੁਗਤਣਾ ਪੈਂਦਾ ਵਾ। ਪਤਾ ਨਹੀਂ ਕਿਹੜੇ ਅਸੀਂ ਮਾੜੇ ਪਿਛਲੇ ਕਰਮ ਕੀਤੇ ਆ ਜਿਹੜੇ ਸਾਨੂੰ ਇਸ ਹਾਲਾਤ ਦੇ ਵਿੱਚ ਗੁਜ਼ਰਨਾ ਪੈ ਰਿਹਾ ਵਾ। ਇਸ ਕਰਕੇ ਮੇਰੀ ਦੇਸ਼ਾਂ ਵਿਦੇਸ਼ਾਂ ਵਸਦੀ ਸਾਧ ਸੰਗਤ ਨੂੰ ਬੇਨਤੀ ਆ ਕਿ ਜਿੱਥੋਂ ਤੱਕ ਵੀ ਵੀਡੀਓ ਪਹੁੰਚਦੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਹੋ ਜਿਹੇ ਗਰੀਬ ਪਰਿਵਾਰਾਂ ਦੀ ਬਾਂਹ ਫੜੋ, ਕਿਉਂਕਿ ਇਹਨਾਂ ਦਾ ਕੋਈ ਮੋਬਾਈਲ ਨੰਬਰ ਨਹੀਂ ਹੈਗਾ। ਅਸੀਂ ਆਪਣੀ ਕਮੇਟੀ ਵੱਲੋਂ ਨੰਬਰ ਦੇ ਦਿੰਦੇ ਆ, 99685 44581, 99685 44581। ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਜੇ। ਅਸੀਂ ਆਪ ਖੁਦ ਆ ਕੇ ਇਹਨਾਂ ਦੀ ਗੱਲ ਕਰਾਵਾਂਗੇ, ਤੁਹਾਨੂੰ ਆਪ ਸਾਰਾ ਬਿਆਨ ਕਰਨਗੇ ਕਿ ਸਾਡੇ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਆ। ਤੁਸੀਂ ਸਿੱਧੀ ਪਰਿਵਾਰ ਦੀ ਮਦਦ ਕਰ ਸਕਦੇ ਜੇ, ਅਸੀਂ ਇਹ ਨਹੀਂ ਕਹਿੰਦੇ ਤੁਸੀਂ ਸਾਡੇ ਥਰੂ ਕਰੋ। ਇਸ ਕਰਕੇ ਇਹ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।